ਇਲਾਕੇ ਦੇ ਵਿੱਚ, ਇਸ ਲੋਕ ਦੇ ਵਿੱਚ ਤੇ ਲੋੜ ਸਮਝੀ ਗਈ ਸਾਡੀ। ਕਾਲ ਦਾ ਦੇਖਿਆ ਵੀ ਪ੍ਰਭਾਵ ਵੱਧ ਰਿਹਾ ਹੈ, ਤੇ ਉਹਨਾਂ ਦੇ ਮਾਤਾ ਪਿਤਾ ਨੇ ਮਾਲਕ ਨੂੰ ਬੇਨਤੀ ਕੀਤੀ। ਤਾਤ ਮਾਤ ਮੂਰਖ ਅਲਖ ਅਰਾਧਾ, ਇਹ ਬਿਧ ਜੋਗ ਸਾਧਨਾ ਸਾਧਾ। ਬਹੁ ਬਿਧ ਇਸ ਅਵਸਥਾ ਦੇ ਵਿੱਚ ਕਹਿੰਦੇ ਫਿਰ ਉਹਨਾਂ ਨੇ ਮਾਲਕ ਨੂੰ ਯਾਦ ਕਰਨਾ, ਬੇਨਤੀ ਕਰਨੀ ਸ਼ੁਰੂ ਕੀਤੀ। ਤੇ ਹਮ ਕਰੀ ਅੱਲਾਹ ਕੀ ਸੇਵਾ, ਤਾ ਤੇ ਭਏ ਪ੍ਰਸੰਨ ਗੁਰਦੇਵਾ। ਉਹਨਾਂ ਦੀ ਬੇਨਤੀ ਪ੍ਰਵਾਨ ਹੋਈ ਤੇ ਮਾਲਕ ਨੇ ਮੈਨੂੰ ਸਾਧਨਾ ਕਰਦੇ ਨੂੰ ਆਵਾਜ਼ ਦਿੱਤੀ। ਆਂਹਦੇ, ਤਪ ਸਾਧਤ ਹਰ ਮੋਹਿ ਬੁਲਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਇਧਰੋਂ ਇਹਨਾਂ ਦੀ ਇੱਛਾ ਪੂਰੀ, ਬੇਨਤੀ ਸੁਣੀ ਵੀ ਆਉਣਾ ਚਾਹੀਦਾ ਹੈ ਸੰਸਾਰ ਵਿੱਚ। ਉਧਰੋਂ ਮਾਲਕ ਨੇ ਮੈਨੂੰ ਆਵਾਜ਼ ਦੇ ਦਿੱਤੀ, ਤਪ ਸਾਧਤ, ਮੈਂ ਸਾਧਨਾ ਕਰ ਰਹੇ ਸੀ, ਜੁੜੇ ਹੋਏ ਸੀ, ਹਰ ਮੋਹਿ ਬੁਲਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਮੈਨੂੰ ਕਹਿਣ ਲੱਗੇ ਵੀ ਤੁਹਾਨੂੰ ਹੁਣ ਮਾਤ ਲੋਕ ਦੇ ਵਿੱਚ ਜਾਣਾ ਪਏਗਾ। ਤੇ ਆਂਹਦੇ ਵੀ ਅਸੀਂ ਬੇਨਤੀ ਕੀਤੀ, ਚਿਤ ਨ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਤ ਪ੍ਰਭ ਚਰਨਨ ਮੈਂ। ਵੀ ਅਸੀਂ ਇੱਥੇ ਆਨੰਦ ਅਵਸਥਾ ਵਿੱਚ ਹਾਂ, ਵੀ ਹੁਣ ਰਹਿਣ ਦਿਓ। ਪਰ ਕਹਿੰਦੇ ਮਾਲਕ ਕਹਿਣ ਲੱਗੇ, ਜਿਉਂ ਤਿਉਂ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਪਰਮਾਤਮਾ ਮੇਰੇ ਨਾਲ ਗੱਲਾਂ ਕਰਨ ਲੱਗੇ, ਮੈਨੂੰ ਸਮਝਾਉਣ ਲੱਗੇ, ਆਂਹਦੇ ਨਹੀਂ, ਤੁਹਾਨੂੰ ਭੇਜਣਾ ਹੈ, ਕਿਉਂਕਿ ਉੱਥੇ ਜਿਨ੍ਹਾਂ ਨੂੰ ਮੈਂ ਭੇਜਿਆ, ਉਹ ਸਾਰੇ ਹੀ ਮੈਨੂੰ ਭੁੱਲ ਗਏ ਨੇ। ਇਸ ਕਰਕੇ ਹੁਣ ਮੈਂ ਤੁਹਾਡੀ ਡਿਊਟੀ ਲਾ ਕੇ ਤੁਹਾਨੂੰ ਭੇਜਣਾ ਹੈ। ਹੁਣ ਜੋ ਪਰਮਾਤਮਾ ਨੇ ਉਹਨਾਂ ਦੇ ਨਾਲ ਬਚਨ ਕੀਤੇ, ਉਹਨਾਂ ਨੇ ਆਪਣੀ ਬਾਣੀ ਵਿੱਚ ਦਰਜ ਕਰ ਦਿੱਤੇ। ਆਂਹਦੇ ਵੀ ਮੈਨੂੰ ਮਾਲਕ ਕਹਿਣ ਲੱਗੇ, ਕਹਿੰਦੇ, ਜਬ ਪਹਿਲੇ ਹਮ ਸ੍ਰਿਸ਼ਟ ਬਣਾਈ। ਆਂਹਦੇ ਜਦੋਂ ਅਸੀਂ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਦਈਅਤ ਰਚੇ ਦੁਸ਼ਟ ਦੁਖਦਾਈ। ਸੰਸਾਰ ਦੀ ਰਚਨਾ ਕੀਤੀ ਤੇ ਸੰਸਾਰ ਦੇ ਵਿੱਚ ਆ ਕੇ ਜਿਹੜੇ ਮੇਰੇ ਬੱਚੇ ਸੀ, ਮਨ ਬੱਚੇ, ਉਹ ਮੈਨੂੰ ਭੁੱਲ ਗਏ ਤੇ ਦੁਖੀ ਹੋਣ ਲੱਗ ਪਏ। ਉਹਨਾਂ ਨੂੰ ਸਮਝਾਉਣ ਵਾਸਤੇ ਮੈਂ ਥੋੜ੍ਹਾ ਥੋੜ੍ਹਾ ਕਈਆਂ ਨੂੰ